ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Healthy Thali ਤੇ। ਗਾਜਰ ਆਈ ਹੈ ਜੀ ਸਾਡੇ ਘਰ, ਆਪਾਂ ਬਣਾਵਾਂਗੇ ਹੁਣ ਇਹ ਕੀ ਸਿੰਗਰੀ, ਇਹਨੂੰ ਕਹਿੰਦੇ ਆ ਸਿੰਗਰੇ। ਜਿਹੜੇ ਇਸ ਤੋਂ ਛੋਟੇ ਹੁੰਦੇ ਨੇ ਉਹ ਹੁੰਦੇ ਨੇ ਮੂੰਗਰੇ। ਮੂੰਗਰਿਆਂ ਦੀ ਸਬਜ਼ੀ, ਗ੍ਰੇਪਸ, ਸੰਤਰੇ, ਧਨੀਆ, ਦਹੀਂ, ਮਟਰ ਤੇ ਖੀਰਾ। ਠੀਕ ਹੈ ਜੀ, ਅੱਜ ਬਣਾਈ ਆਪਾਂ ਨੇ ਗੋਭੀ।
ਮਿਲੀ ਨਹੀਂ।
ਯਾਰ, ਉਰੇ ਕਿੱਥੇ ਮਿਲਦੀ ਆ ਉਹ? ਉਹ ਨਾਰਮਲ ਮਿਲਦੀ ਆ।
ਹੇ, ਆਟਾ ਮੈਗੀ ਆ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਅੱਜ ਆਪਾਂ ਬਣਾ ਰਹੇ ਹਾਂ ਕੜੀ ਬਹੁਤ ਦਿਨਾਂ ਬਾਅਦ, ਤੇ ਕੜੀ ਖਾਣ ਨੂੰ ਦਿਲ ਕਰ ਰਿਹਾ ਸੀ। ਇੱਧਰ ਬਣ ਰਹੀ ਹੈ ਆਪਣੀ ਕੜੀ। ਅੱਜ ਕੜੀ ਦੇ ਵਿੱਚ ਆਪਾਂ ਪਾਵਾਂਗੇ ਸਪੈਸ਼ਲ ਨਿਊਟਰੀ ਦੇ ਪਕੌੜੇ। ਨਿਊਟਰੀ ਆਪਾਂ ਨੇ ਇੱਥੇ ਬੋਇਲ ਕਰਨ ਵਾਸਤੇ ਰੱਖਤੀ ਆ, ਨਾਲ ਹੀ ਵਿੱਚ ਹੀ ਆਪਾਂ ਨੇ ਇੱਕ ਆਲੂ ਕੱਟ ਕੇ ਉਹ ਵੀ ਪਾਤਾ ਆ, ਉਹ ਵੀ ਨਾਲ ਹਲਕਾ ਜਿਹਾ ਉਹ ਹੋ ਜਾਊਗਾ ਇਹਦੇ ਨਾਲ ਕੁੱਕ, ਤੇ ਫਿਰ ਇਹਨੂੰ ਬਾਹਰ ਕੱਢ ਕੇ ਆਪਾਂ ਬਣਾਵਾਂਗੇ ਪਕੌੜੇ। ਪਕੌੜੇ ਬਣਾਉਣ ਦੀ ਆਪਾਂ ਨੇ ਤਿਆਰੀ ਕਰ ਲਈ। ਇਹ ਪਿਆਜ਼ ਕੱਟ ਲਿਆ ਆਪਾਂ ਨੇ ਤੜਕਾ ਲਗਾਉਣ ਵਾਸਤੇ। ਇੱਧਰ ਆਪਾਂ ਨੇ ਧਨੀਆ ਕੱਟ ਕੇ ਰੱਖ ਲਿਆ। ਐਸੀ ਬੋਲ ਦੇ ਅੰਦਰ ਆਪਾਂ ਪਕੌੜੇ ਬਣਾ ਕੇ ਤਿਆਰ ਕਰਾਂਗੇ। ਕੜੀ ਆਪਣੀ ਬਣ ਕੇ ਤਿਆਰ ਹੋ ਰਹੀ ਹੈ ਜੀ। ਪਹਿਲਾ ਉਬਾਲਾ ਆ ਗਿਆ ਕੜੀ 'ਚ। ਇੱਧਰ ਆਪਾਂ ਨੇ ਲਸਣ, ਅਦਰਕ, ਹਰੀ ਮਿਰਚ ਕੁੱਟ ਕੇ ਰੱਖ ਲਈ। ਤੁਹਾਨੂੰ ਪਤਾ ਹੀ ਹੈ ਵੀ ਮੈਂ ਮਸਾਲਾ ਕੁੱਟ ਕੇ ਪਾਉਂਦੀ ਹੁੰਦੀ ਹਾਂ ਕੁੰਡੀ ਦੇ ਵਿੱਚ। ਕੰਮ ਆਪਣਾ ਸਾਰਾ ਖਤਮ ਹੋ ਗਿਆ, ਸਫਾਈਆਂ ਸਫੂਈਆਂ ਆਪਾਂ ਨੇ ਕਰ ਲਈਆਂ। ਧੁੱਪ ਬੜੀ ਵਧੀਆ ਨਿਕਲੀ ਆ। ਆਪਾਂ ਨੇ ਅੱਜ ਕੱਲ੍ਹ ਧੋਤੀ ਸੀਗੀ ਕਣਕ, ਕਣਕ ਸੁੱਕਣੀ ਪਾ ਰੱਖੀ ਹੈ ਆਪਾਂ ਨੇ। ਵਧੀਆ ਦਿਨ ਲੱਗ ਰਿਹਾ ਧੁੱਪ ਦਾ। ਆ ਦੇਖੋ ਜੀ, ਐਨ ਅੱਜ ਇਹਨੇ ਕੜਕ ਹੋ ਜਾਣਾ ਹੈ ਕਣਕ ਨੇ। ਫਿਰ ਆਪਾਂ ਇਹਨੂੰ ਥੈਲੇ ਵਿੱਚ ਪਾ ਕੇ ਚੱਕੀ ਤੇ ਰੱਖ ਕੇ ਆਵਾਂਗੇ। ਹੁਣ ਦੇਖਦੇ ਹਾਂ ਆਪਾਂ ਜਾ ਕੇ ਕੜੀ ਦਾ ਹਾਲ ਕੀ ਹੈ। ਦੇਖੋ ਜੀ, ਕੰਮ ਆਪਣਾ ਸਾਰਾ ਡਨ ਹੋ ਗਿਆ। ਕੜੀ 'ਚ ਉਬਾਲੇ ਆ ਰਹੇ ਨੇ। ਅਰਸ਼ਪ੍ਰੀਤ ਦਾ ਅੱਜ ਮੈਥ ਦਾ ਪੇਪਰ ਆ। ਅਰਸ਼ਪ੍ਰੀਤ ਗਈ ਹੈ ਮੈਥ ਦਾ ਪੇਪਰ ਦੇਣ ਵਾਸਤੇ, ਤੇ ਆਪਾਂ ਮੈਂ ਕਿਹਾ ਚੱਲ ਅੱਜ ਕੜੀ ਚੌਲ ਬਣਾਉਂਦੇ ਆ। ਠੀਕ ਹੈ ਜੀ, ਇੱਧਰ ਆਪਣੀ ਨਿਊਟਰੀ ਥੋੜ੍ਹੀ ਜਿਹੀ ਸੌਫਟ ਹੋ ਜੂਗੀ ਤੇ ਨਾਲੇ ਆਲੂ ਵੀ ਅੱਛੀ ਤਰ੍ਹਾਂ ਆਪਾਂ ਨੂੰ ਮੈਸ਼ ਕਰਕੇ ਨਾ ਫਿਰ ਪਕੌੜੇ ਬਣਾ ਲਾਂਗੇ। ਬਹੁਤ ਟੇਸਟੀ ਲੱਗਦੇ ਨੇ ਕੜੀ ਦੇ ਵਿੱਚ, ਤੁਸੀਂ ਵੀ ਐਵੇਂ ਬਣਾ ਕੇ ਦੇਖਣਾ। ਤੇ ਮੈਂ ਅੱਜ ਮੈਂ ਕਿਹਾ ਆਲੂ ਪਿਆਜ਼ ਦੇ ਪਕੌੜੇ ਤਾਂ ਡੇਲੀ ਪਾਉਂਦੇ ਆ, ਅੱਜ ਮੈਂ ਕਿਹਾ ਨਿਊਟਰੀ ਦੇ ਪਾ ਕੇ ਦੇਖਦੇ ਆ। ਪਹਿਲਾਂ ਕਈ ਵਾਰੀ ਅਸੀਂ ਨਿਊਟਰੀ ਐਵੇਂ ਇਕੱਲੀ ਵੀ ਪਾ ਕੇ ਦੇਖੀ ਆ, ਐਵੇਂ ਨਹੀਂ ਮੈਨੂੰ ਵਧੀਆ ਲੱਗਦੀ। ਮੈਂ ਕਿਹਾ ਅੱਜ ਪਕੌੜੀਆਂ ਬਣਾ ਕੇ ਪਾਉਂਦੇ ਆ ਇਹਦੀਆਂ। ਚਲੋ ਜੀ, ਮਿਲਦੇ ਆ ਤਿਆਰੀ ਕਰਕੇ।
ਹਾਂਜੀ, ਨਿਊਟਰੀ ਬਣ ਕੇ ਆਪਣੀ ਤਿਆਰ ਆ। ਦੇਖੋ, ਆਲੂ ਵੀ ਐਨ ਅੱਛੀ ਤਰ੍ਹਾਂ ਹੋ ਕੇ। ਹੁਣ ਇਹਨਾਂ ਨੂੰ ਆਪਾਂ ਬੇਸਨ ਪਾ ਕੇ, ਮਸਾਲੇ ਪਾ ਕੇ, ਅੱਛੀ ਤਰ੍ਹਾਂ ਮੈਸ਼ ਕਰਕੇ ਤੇ ਫਿਰ ਆਪਾਂ ਇਹਦੇ ਪਕੌੜੀਆਂ ਬਣਾਵਾਂਗੇ। ਹਲਕੀਆਂ ਜਿਹੀਆਂ ਠੰਡੀਆਂ ਹੋ ਜਾਣ ਤੇ ਹੁਣੀ ਆਪਾਂ ਨੇ ਇਹਨੂੰ ਉਤਾਰ ਕੇ ਇਹਦੇ ਵਿੱਚ ਬੋਲ ਦੇ ਅੰਦਰ ਐਡ ਕਰ ਲਈਆਂ। ਦੇਖੋ, ਭਾਫਾਂ ਨਿਕਲ ਰਹੀਆਂ ਨੇ। ਥੋੜ੍ਹੀਆਂ ਜਿਹੀਆਂ ਇਹ ਠੰਡੀਆਂ ਹੋ ਜਾਣ, ਫਿਰ ਆਪਾਂ ਇਸ ਦੇ ਪਕੌੜੀਆਂ ਬਣਾਵਾਂਗੇ। ਪਕੌੜੇ ਬਣਾ ਕੇ ਫਿਰ ਆਪਾਂ ਕੜੀ ਦੇ ਅੰਦਰ ਐਡ ਕਰ ਦੇਣੀ ਜੀ। ਕੜੀ ਬਣ ਰਹੀ ਹੈ ਆਪਣੀ ਇੱਧਰ। ਆ ਜਾਓ, ਤੁਸੀਂ ਵੀ ਖਾਓ, ਅਸੀਂ ਵੀ ਖਾਵਾਂਗੇ। ਪਲੀਜ਼ ਤੁਸੀਂ ਇੱਕ ਲਾਈਕ ਦਾ ਬਟਨ ਜ਼ਰੂਰ ਦਬਾਇਆ ਕਰੋ, ਸਾਨੂੰ ਮੋਟੀਵੇਸ਼ਨ ਮਿਲਦੀ ਹੈ ਇਸ ਦੇ ਨਾਲ ਤੇ ਵਧੀਆ ਲੱਗਦਾ। ਬਣ ਕੇ ਆਪਣੀ ਠੰਡੀ ਹੋ ਚੁੱਕੀ ਹੈ। ਆਪਾਂ ਹੁਣ ਇਸ ਦੇ ਅੰਦਰ ਬੇਸਨ ਐਡ ਕਰ ਲਾਂਗੇ। ਬੇਸਨ ਆਪਾਂ ਦੇਖਦੇ ਜਿੰਨਾ ਵੀ ਆਪਾਂ ਨੂੰ ਐਡ ਕਰਨਾ, ਜੇ ਲੱਗਿਆ ਘੱਟ ਹੈ ਤਾਂ ਬਾਅਦ ਚ ਐਡ ਕਰ ਲਾਂਗੇ। ਇੰਨਾ ਕੁ ਆਪਾਂ ਨੇ ਬੇਸਨ ਬਚਾ ਲਿਆ। ਹੁਣ ਆਪਾਂ ਇਹਦੇ ਅੰਦਰ ਡਰਾਈ ਮਸਾਲੇ ਐਡ ਕਰ ਦਾਂਗੇ। ਅੱਧਾ ਚਮਚ ਜੀਰੇ ਦਾ ਤੇ 1 ਚਮਚ ਆਪਾਂ ਇਹਦੇ ਅੰਦਰ ਨਮਕ ਦਾ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ ਆਪਾਂ ਇਹਦੇ ਅੰਦਰ ਹਲਦੀ ਐਡ ਕਰ ਦਾਂਗੇ ਤੇ 1 ਚਮਚ ਆਪਾਂ ਧਨੀਆ ਪਾਊਡਰ ਐਡ ਕਰਾਂਗੇ। ਰੈੱਡ ਚਿੱਲੀ ਪਾਊਡਰ ਆਪਾਂ ਹਾਫ ਚਮਚ ਇਹਦੇ ਅੰਦਰ ਐਡ ਕਰ ਦੇਣਾ ਹੈ। ਜਿਹੜਾ ਕੁੰਡੀ 'ਚ ਮਸਾਲਾ ਕੁੱਟ ਕੇ ਰੱਖਿਆ, ਅਦਰਕ ਲਸਣ, ਇਹ ਅੱਧਾ ਚਮਚ ਇਹ ਵਾਲਾ ਐਡ ਕਰ ਲਾਂਗੇ ਜੀ ਇਸ ਦੇ ਅੰਦਰ। ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ। ਮਿਕਸ ਕਰਕੇ ਫਿਰ ਦੇਖਦੇ ਹਾਂ, ਜੇ ਬੇਸਨ ਦੀ ਲੋੜ ਹੋਈ ਤਾਂ ਆਪਾਂ ਹੋਰ ਪਾਵਾਂਗੇ, ਨਹੀਂ ਤਾਂ ਫਿਰ ਇੰਨਾ ਹੀ ਵਾਧੂ ਹੈ। ਤੇ ਮੈਂ ਤੁਹਾਨੂੰ ਲਾਈਕ ਦਾ ਕਹਿ ਰਹੀ ਸੀ ਜੀ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਵੱਧ ਤੇ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਨਾ ਜਿਹੜੇ ਨਵੇਂ ਦੇਖ ਰਹੇ ਨੇ ਸਾਨੂੰ। ਹਾਂਜੀ, ਮਸਾਲਾ ਆਪਾਂ ਨੇ ਤਿਆਰ ਕਰ ਲਿਆ ਪਕੌੜਿਆਂ ਦਾ ਤੇ ਵਿੱਚ ਆਪਾਂ ਨੇ ਇਹ ਮੇਥੇ ਪਾਏ ਨੇ ਥੋੜੇ ਜਿਹੇ ਕੱਟ ਕੇ ਬੈਬਾਦੀ ਤੋਂ, ਇਹ ਬਹੁਤ ਹੀ ਅੱਛਾ ਫਲੇਵਰ ਆਉਂਦਾ ਇਹਨਾਂ ਦਾ। ਤੇ ਆਪਾਂ ਹੁਣ ਕੱਢਾਂਗੇ ਪਕੌੜੇ। ਪਕੌੜਿਆਂ ਵਾਸਤੇ ਆਪਾਂ ਨੇ ਤੇਲ ਇੱਥੇ ਰੱਖ ਲਿਆ। ਤੇ ਮਿਲਦੇ ਹਾਂ ਜੀ ਪਕੌੜੀਆਂ ਕੱਢ ਕੇ, ਕਿਉਂਕਿ ਮੈਂ ਇਕੱਲੀ ਆ ਤੇ ਕੈਮਰਾ ਮੇਰਾ ਹਿੱਲੀ ਜਾਂਦਾ ਆ। ਫਿਰ ਅਰਸ਼ਪ੍ਰੀਤ ਗਈ ਹੈ ਸਕੂਲ ਪੇਪਰ ਦੇਣ ਵਾਸਤੇ। ਤੇ ਪਕੌੜੀਆਂ ਤਿਆਰ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਆਪਣੀਆਂ ਤਿਆਰ ਹੋ ਗਈਆਂ। ਦੇਖੋ, ਜਿਹੜੇ ਪਕੌੜੇ ਹੁੰਦੇ ਨੇ ਜੀ, ਉਹ ਵੱਡੇ ਸਾਈਜ਼ ਦੇ ਹੁੰਦੇ ਨੇ, ਆਪਾਂ ਨੇ ਇਹ ਛੋਟੇ ਛੋਟੇ ਬਣਾਏ, ਇਸ ਕਰਕੇ ਮੈਨੂੰ ਪਕੌੜੀਆਂ ਬੋਲ ਰਹੀ ਹਾਂ। ਤੇ ਬੜੀਆਂ ਕ੍ਰਿਸਪੀ ਕੜਕ ਕੜਕ ਤੁਸੀਂ ਆਵਾਜ਼ ਸੁਣ ਹੀ ਰਹੇ ਹੋਵੋਗੇ। ਤੇ ਇਹ ਮੈਂ ਅਰਸ਼ਪ੍ਰੀਤ ਦੇ ਵਾਸਤੇ ਬਣਾਏ ਨੇ ਕਟਲੇਟ। ਇਸੀ ਚੀਜ਼ ਤੋਂ ਆਪਾਂ ਨੇ ਇਹ ਮਤਲਬ ਕਿ ਇਹਨਾਂ ਦੀ ਸ਼ੇਪ ਅਲੱਗ ਕਰਤੀ, ਥੋੜੇ ਜਿਹੇ ਗੋਲ ਗੋਲ ਬਣਾ ਕੇ ਤਿਆਰ ਕਰਤੇ ਆਪਾਂ ਨੇ ਇਹ, ਕਿ ਇਹ ਅਰਸ਼ਪ੍ਰੀਤ ਵਾਸਤੇ ਤਿਆਰ ਕਰਤੇ, ਆ ਕੇ ਸਕੂਲ ਤੋਂ ਖਾਏਗੀ। ਤੇ ਹੁਣ ਆਪਾਂ ਲਾਉਂਦੇ ਹਾਂ ਜੀ ਤੜਕਾ। ਤੜਕੇ ਦੀ ਤਿਆਰੀ ਆ। ਦੇਖੋ, ਆਪਾਂ ਨੇ ਰਾਈ, ਮੇਥੇ, ਕਲੌਂਜੀ ਤੇ ਦੋ ਹਰੀਆਂ, ਸੌਰੀ, ਸੁੱਕੀਆਂ ਲਾਲ ਮਿਰਚਾਂ, ਪਿਆਜ਼, ਇੱਧਰ ਆਪਣਾ ਮਸਾਲਾ ਉਹੀ ਪਿਆ ਹੀ ਆ। ਹੁਣ ਆਪਾਂ ਨੇ ਤੇਲ ਰੱਖਿਆ ਹੋਇਆ ਸੀ, ਤੇਲ ਆਪਣਾ ਹੋ ਚੁੱਕਿਆ। ਇਸ ਦੇ ਅੰਦਰ ਆਪਾਂ ਮਸਾਲੇ ਐਡ ਕਰਕੇ ਤੜਕਾ ਲਗਾਉਂਦੇ ਆ ਜੀ। ਮਿਲਦੇ ਆ ਤੁਹਾਨੂੰ ਤੜਕਾ ਲਗਾ ਕੇ। ਹਾਂਜੀ, ਕੜੀ ਨੂੰ ਆਪਾਂ ਤੜਕਾ ਲਗਾਤਾ। ਹੁਣ ਆਪਾਂ ਇਸ ਦੇ ਅੰਦਰ ਪਕੌੜੇ ਐਡ ਕਰ ਦਿੰਨੇ ਆ ਜਿਹੜੀ ਆਪਾਂ ਨੇ ਬਣਾਈਆਂ ਨੇ।
ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਗਾਰਨਿਸ਼ ਕਰਾਂਗੇ ਧਨੀਏ ਦੇ ਨਾਲ। ਕੜੀ ਦੀ ਖੁਸ਼ਬੂ ਬਹੁਤ ਵਧੀਆ। ਤੁਸੀਂ ਵੀ ਇਸੇ ਤਰ੍ਹਾਂ ਤਿਆਰ ਕਰਨਾ। ਅਗਰ ਨਹੀਂ ਦੂਏ ਪਕੌੜੇ ਪਾਣੇ ਤਾਂ ਤੁਸੀਂ ਨਿਊਟਰੀ ਦੇ ਪਕੌੜੇ ਬਣਾ ਕੇ ਪਾ ਸਕਦੇ ਹੋ ਜੀ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਧਨੀਏ ਦੀ ਗਾਰਨਿਸ਼ ਕਰਕੇ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਤਰ੍ਹਾਂ ਦੀ ਲੱਗੀ ਰੈਸਪੀ। ਤੇ ਇਸੇ ਤਰ੍ਹਾਂ ਅਸੀਂ ਫੂਡ ਬਣਾਉਂਦੇ ਰਹੀਏ। ਤੁਸੀਂ ਵੀ ਸਾਡੇ ਫੂਡ ਨੂੰ ਦੇਖ ਦੇਖ ਕੇ ਆਪਣੇ ਘਰ ਵਿੱਚ ਇਹ ਰੈਸਪੀ ਤਿਆਰ ਕਰਦੇ ਹੋ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਧਨੀਏ ਦੇ ਨਾਲ ਗਾਰਨਿਸ਼ ਤੇ ਬਣਾਵਾਂਗੇ ਚਾਵਲ। ਜਦੋਂ ਫੈਮਿਲੀ ਪੂਰੀ ਇਕੱਠੀ ਹੋ ਜਾਏਗੀ, ਫਿਰ ਆਪਾਂ ਵੀ ਖਾਵਾਂਗੇ। ਚਲੋ ਜੀ, ਬਾਏ ਬਾਏ, thank you, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਅੱਜ ਆਪਾਂ ਬਣਾ ਰਹੇ ਹਾਂ ਜੀ ਮੱਖਣ। ਲੱਸੀ ਪੀਵਾਂਗੇ, ਨਾਲੇ ਮੱਖਣ ਬਣੂਗਾ। ਰਸੋਈ ਆਪਣੀ ਸਾਰੀ ਕਲੀਨ ਹੋ ਚੁੱਕੀ ਆ, ਬਰਤਨ ਬੁਰਤਨ ਆਪਾਂ ਨੇ ਕਰ ਲਏ ਤੇ ਘਰ ਦਾ ਕੰਮ ਵੀ ਆਪਣਾ ਪੂਰਾ ਹੋ ਗਿਆ, ਡਨ। ਅਰਸ਼ਪ੍ਰੀਤ ਬੈਠੀ ਪੜ੍ਹ ਰਹੀ ਹੈ, ਅਰਸ਼ ਦਾ ਕੱਲ ਪੇਪਰ ਹੈ। ਤੇ ਆਪਾਂ ਕੱਪੜੇ ਵੀ ਧੋ ਲਏ ਸਾਰੇ। ਠੀਕ ਹੈ ਜੀ, ਅੱਜ ਦੀ ਧੁੱਪ ਲਵਾਣੀ ਆਪਾਂ ਨੇ ਕਣਕ ਨੂੰ ਤੇ ਕੱਲ ਆਪਾਂ ਇਹਨੂੰ ਪਾ ਕੇ ਥੈਲੇ 'ਚ ਚੱਕੀ ਤੇ ਰੱਖਣ ਜਾਵਾਂਗੇ। ਠੀਕ ਹੈ ਜੀ। ਅਰਸ਼ਪ੍ਰੀਤ, ਚੰਗੀ ਤਰ੍ਹਾਂ ਤਿਆਰੀ ਕਰ ਲਈ ਪੇਪਰ ਦੀ। ਹਾਂਜੀ, ਮੱਖਣ ਦੇਖੋ ਜੀ ਆਪਣਾ ਕਿੰਨਾ ਵਧੀਆ ਨਿਕਲ ਕੇ ਤਿਆਰ ਹੋਇਆ। ਠੀਕ ਹੈ ਜੀ, ਛੁਟਕੂ ਜੀ ਮਧਾਣੀ ਹੈ ਆਪਣੀ, ਛੁਟਕੂ ਜਾਂ ਗੜਵਾ ਮੱਖਣ ਨਿਕਲਿਆ। ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਸਾਰਾ ਮੱਖਣ ਕੱਢ ਕੇ। ਹਾਂਜੀ, ਮੱਖਣ ਬਣ ਕੇ ਆਪਣਾ ਤਿਆਰ ਹੋ ਗਿਆ। ਬਹੁਤ ਹੀ ਵਧੀਆ ਮੱਖਣ ਨਿਕਲਿਆ। ਹੁਣ ਆਪਾਂ ਇਹਦਾ ਬਣਾਵਾਂਗੇ ਘਿਓ। ਇੱਧਰ ਆਪਣੀ ਲੱਸੀ ਤਿਆਰ ਹੈ। ਆ ਜਾਓ ਜੀ, ਜੇ ਜਿਸ ਨੇ ਪੀਣੀ ਹੈ ਲੱਸੀ, ਠੰਡੀ ਠੰਡੀ ਗਰਮੀਆਂ 'ਚ ਲੱਸੀ। ਅੱਜ ਆਏ ਆਪਣਾ ਪਿੰਡ ਤੋਂ ਸਾਗ, ਹੁਣ ਆਪਾਂ ਖਾਵਾਂਗੇ ਮੱਖਣ ਪਾ ਕੇ। ਹਾਂਜੀ, ਬਲੌਗ ਦਾ ਕਰਦੇ ਹਾਂ ਆਪਾਂ ਐਂਡ। ਮਿਲਦੇ ਹਾਂ ਨਵੇਂ ਬਲੌਗ ਦੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ, thank you, ਧੰਨਵਾਦ, ਟੇਕ ਕੇਅਰ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।